ਮਾਨਵਤਾ ਭਲਾਈ ਸੇਵਾ ਸੋਸਾਇਟੀ ਰਜਿਸਟਰਡ ਵੱਲੋਂ ਸਵੈਟਰਾਂ ਦੀ ਸੇਵਾ ਕੀਤੀ ਗਈ, ਜਿਸ ਵਿੱਚ ਮੁੱਖ ਮਹਿਮਾਨ ਸਰਦਾਰ ਪਰਉਪਕਾਰ ਸਿੰਘ ਘੁੰਮਣ ਤੇ ਸਰਦਾਰ ਜਗਵੀਰ ਸਿੰਘ ਸੋਖੀ ਜੀ ਆਏ। ਇਹ ਪ੍ਰੋਗਰਾਮ ਰਾਮਗੜ੍ਹੀਆ ਕਾਲਜ ਵਿਖੇ ਹੋਇਆ। ਰਾਮਗੜ੍ਹੀਆ ਕੁੜੀਆਂ ਤੇ ਮੁੰਡਿਆਂ ਦੇ ਸਕੂਲ ਦੇ ਬੱਚਿਆਂ ਨੂੰ ਸਵੈਟਰ ਵੰਡੇ। ਦੇਖੋ ਪ੍ਰੋਗਰਾਮ ਦੀਆਂ ਝਲਕੀਆਂ, ਜੁੜੇ ਰਹੋ ਸਾਡੇ ਚੈਨਲ ਨਾਲ, Cnwchannel, Ludhiana city live ਤੇ ਬਿਜ਼ਨਸ ਇੰਡੀਆ ਟੀਵੀ।
ਭਲਾਈ ਸੇਵਾ ਸੋਸਾਇਟੀ ਨੂੰ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਪਿਛਲੇ ਕਾਫੀ ਸਮੇਂ ਤੋਂ ਨਾਲ ਜੁੜਿਆ ਹੋਇਆ ਔਰ ਹਰ ਵਾਰ ਜਿਹੜੇ ਹੈਗੇ ਸੁਸਾਇਟੀ ਦੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬ, ਪ੍ਰਧਾਨ ਸਾਹਿਬ, ਜਨਰਲ ਸਕੱਤਰ ਸਾਹਿਬ ਤੇ ਹੋਰ ਟੀਮ ਮੈਂਬਰ ਜਿਹੜੇ ਹੈਗੇ ਆ, ਇਹ ਵਕਤ ਬੇਵਕਤ ਜਿਹੜੇ ਹੈਗੇ ਨੇ ਬੱਚਿਆਂ ਦੀ ਸੇਵਾ ਆਪ ਕਰਦੇ ਨੇ, ਸਕੂਲ ਵਾਲੇ ਬੱਚਿਆਂ ਦੀ, ਗਰੀਬ ਬੱਚਿਆਂ ਦੀ ਕਰਦੇ ਆ, ਜਿਹੜੇ ਲੋੜਵੰਦ ਬੱਚੇ ਆ ਉਹਨਾਂ ਦੀ ਸੇਵਾ ਹੁੰਦੀ ਹੈ। ਔਰ ਅੱਜ ਵੀ ਜਿਹੜਾ ਸਮਾਗਮ ਸੀਗਾ, ਇਹਦੇ ਵਿੱਚ ਤਕਰੀਬਨ ਮੈਂ ਦੇਖ ਰਿਹਾ 150 ਬੱਚਾ ਜਿਹੜਾ ਹੈਗਾ, ਉਹਨੂੰ ਅੱਜ ਸਵੈਟਰਾਂ ਦੀ ਸੇਵਾ ਕੀਤੀ ਗਈ ਹੈਗੀ ਔਰ ਬੜਾ ਅੱਛਾ ਲੱਗਦਾ ਹੈਗਾ ਔਰ ਮਨ ਨੂੰ ਤਸੱਲੀ ਹੁੰਦੀ ਹੈ ਕਿ ਅੱਜ ਵੀ ਜਿਹੜੀ ਸਾਡੇ ਇਨਸਾਨੀਅਤ ਜਿਉਂਦੀ ਹੈਗੀ ਹੈ, ਮਾਨਵਤਾ ਜਿਉਂਦੀ ਹੈਗੀ ਹੈ। ਔਰ ਇਹਨਾਂ ਕਰਕੇ ਹੀ, ਪ੍ਰਧਾਨ ਜੀ ਕਰਕੇ ਕਹਿ ਲਓ, ਜਨਰਲ ਸਕੱਤਰ ਅਰੋੜਾ ਸਾਹਿਬ ਕਰਕੇ ਕਹਿ ਲਓ, ਹੋਰ ਜਿਹੜੇ ਚੇਅਰਮੈਨ ਸਾਹਿਬ ਜੀਤ ਜੀ ਜਾਂ ਚਰਨਜੀਤ ਸਿੰਘ ਹੋਰੀ ਹੈਗੇ ਨੇ, ਉਹਨਾਂ ਕਰਕੇ ਕਹਿ ਲਓ, ਮੈਂ ਇਹਨੂੰ ਦੇਖਦਾ ਸ਼ੁਰੂ ਤੋਂ ਹੀ ਕਿ ਜਿਹੜੀ ਭਾਵਨਾ ਨਾਲ ਔਰ ਜਿੰਨੀ ਨਿਮਰਤਾ ਦੇ ਨਾਲ ਇਹ ਸੇਵਾ ਕਰਦੇ ਹੈਗੇ ਆ, ਇਹ ਆਮ ਲੋਕਾਂ ਨੂੰ ਪਤਾ ਹੀ ਨਹੀਂਗਾ ਕਿ ਇਹ ਜਿਹੜੀ ਸੁਸਾਇਟੀ ਹੈਗੀ ਹੈ ਕਿੰਨੀ ਦੇਰ ਤੋਂ ਕਰਦੀ ਹੈ। ਔਰ ਅੰਦਰੋਂ ਤਸੱਲੀ ਹੁੰਦੀ ਹੈ ਔਰ ਅੰਦਰੋਂ ਇੱਕ ਜਿਹੜਾ ਨਾ ਆਪਣੇ ਆਪ ਨੂੰ ਕਹਿੰਦੇ ਆ, what do you call it, ਬੜਾ ਫੀਲ ਹੁੰਦਾ ਹੈ ਕਿ ਭਾਈ ਅਸੀਂ ਜਿਹੜੀ ਹੈਗੀ ਹੈ ਮਾਣ ਮਹਿਸੂਸ ਹੁੰਦਾ ਰਾਤ ਨੂੰ ਇਹ ਕਹਿਣਾ। ਮੈਨੂੰ ਤਾਂ ਬਹੁਤ ਮਾਣ ਮਹਿਸੂਸ ਹੁੰਦਾ ਇੱਥੇ ਆ ਕੇ, ਇਹਨਾਂ ਨੂੰ ਮਾਣ ਮਹਿਸੂਸ ਹੁੰਦਾ ਵਾ ਕਿ ਇੱਦਾਂ ਦੇ ਸੰਸਥਾ ਨਾਲ ਜੁੜੇ ਹੋਏ ਆ, ਜਿਹੜੀ ਸੰਸਥਾ ਨੇ ਸ਼ੁਰੂ ਤੋਂ ਹੀ, ਮੁੱਢ ਤੋਂ ਹੀ ਜਿਹੜਾ ਹੈਗਾ ਵਾ ਇੱਕ ਕੰਮ ਕਾਰਜਕ੍ਰਮ ਰਚਿਆ ਹੋਇਆ ਬੱਚਿਆਂ ਵਾਸਤੇ। ਔਰ ਬੱਚੇ ਜਿਹੜੇ ਹੈਗੇ ਨੇ, ਇਹ ਸਾਡੇ ਆਉਣ ਵਾਲੇ ਹਿੰਦੁਸਤਾਨ ਦਾ ਫਿਊਚਰ ਹੈ। ਔਰ ਅਗਰ ਫਿਊਚਰ ਜਿਹੜਾ ਹੈਗਾ ਅੱਜ ਅਸੀਂ ਸੰਭਾਲਾਂਗੇ ਤਾਂ ਮੈਂ ਦੱਸ ਦਿੰਦਾ, ਭਾਰਤ ਵਰਸ਼ ਜਿਹੜਾ ਹੈਗਾ ਵਾ, ਸਾਡਾ ਕੰਟਰੀ ਹੈਗਾ ਵਾ, ਸਾਡਾ ਪੰਜਾਬ ਸਟੇਟ ਹੈਗੀ ਹੈ, ਇਹ ਬਹੁਤ ਹੀ ਵਧੀਆ ਨਿਕਲ ਕੇ ਆਊਗੀ ਔਰ ਸਾਡੇ ਬੱਚੇ ਪੜ੍ਹ ਲਿਖ ਕੇ ਅੱਜ ਪੰਜਾਬ ਦੇ ਅਫਸਰ ਬਣਨਗੇ ਔਰ ਤੁਹਾਡੀ ਸਭ ਦੀ ਅੱਗੇ ਸੇਵਾ
ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਦੇ ਵਿਹੜੇ ਦੇ ਵਿੱਚ ਆ ਕੇ ਮਾਨਵਤਾ ਭਲਾਈ ਸੇਵਾ ਸੁਸਾਇਟੀ ਵੱਲੋਂ ਬੱਚਿਆਂ ਨੂੰ ਸਰਦੀਆਂ ਵਾਸਤੇ ਜਿਹੜੇ ਸਵੈਟਰ ਵੰਡੇ ਗਏ ਆ, ਉਸ ਪ੍ਰੋਗਰਾਮ ਸ਼ਿਰਕਤ ਕੀਤੀ ਆ ਔਰ ਮਨ ਨੂੰ ਬੜਾ ਸਕੂਨ ਮਿਲਿਆ। ਸਾਡੀਆਂ ਇਹ ਸੰਸਥਾਵਾਂ, ਸਾਡੀਆਂ NGOs ਜਿਹੜੀਆਂ ਸੈਲਫਲੈਸ ਹੋ ਕੇ ਇਹ ਕਾਰਜ ਕਰਦੀਆਂ, ਇਹ ਕਾਰਜਾਂ ਸਦਕਾ ਹੀ ਮੈਂ ਸਮਝਦਾ ਕਿ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਮਾਨਵਤਾ ਦਾ ਸਿਧਾਂਤ ਹੈ, ਜਿਹੜਾ ਵੰਡ ਕੇ ਛਕਣ ਦਾ ਸਿਧਾਂਤ ਹੈ, ਉਹਦੇ ਤੇ ਪਹਿਰਾ ਦਿੰਦੇ ਆ। ਔਰ ਉਹਦੇ ਰਾਹੀਂ ਅੱਜ ਜਿਨ੍ਹਾਂ ਬੱਚਿਆਂ ਨੂੰ ਸਵੈਟਰ ਵੰਡੇ ਗਏ ਨੇ, ਇੱਕ ਖੁਸ਼ੀ ਮਿਲੀ ਆ ਇਹਦੇ ਨਾਲ। ਔਰ ਸਤਿਕਾਰਯੋਗ ਪ੍ਰਿੰਸੀਪਲ ਮੈਮ ਖੜ੍ਹੇ ਆ ਔਰ ਸਾਡੇ ਸਾਰੇ ਇਸ ਸੰਸਥਾ ਦੇ ਸਾਡੇ ਸਾਥੀ ਖੜ੍ਹੇ ਨੇ, ਸੋਹਲ ਸਾਹਿਬ, ਮੈਡਮ ਸਾਡੇ ਸੁੱਖੀ ਜੀ ਖੜ੍ਹੇ ਆ। ਅਸੀਂ ਰਲ ਕੇ ਇਸ ਸਾਂਝੇ ਕਾਜ਼ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਔਰ ਜਿੱਥੇ ਮੈਂ ਇਸ ਸਮੁੱਚੀ ਸੰਸਥਾ ਨੂੰ ਮੁਬਾਰਕਬਾਦ ਦਿੰਦਾ, ਉੱਥੇ ਇਹ ਵੀ ਕਾਮਨਾ ਕਰਦਾ ਕਿ ਸਾਡੀ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਇਸੇ ਤਰੀਕੇ ਨਾਲ ਤਰੱਕੀ ਦੀਆਂ ਮੰਜ਼ਿਲਾਂ ਸਰ ਕਰਦੀ ਰਹੇ ਔਰ ਬੱਚਿਆਂ ਨੂੰ ਮਿਆਰੀ
ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਨਵਤਾ ਭਲਾਈ ਸੇਵਾ ਸੋਸਾਇਟੀ ਰਜਿਸਟਰਡ ਦੀ ਜੋ 30 ਤਰੀਕ ਨੂੰ ਰਾਮਗੜੀਆ ਕਾਲਜ ਵਿਖੇ ਇਹ ਜੋ ਪ੍ਰੋਗਰਾਮ ਹੋਇਆ ਹੈ, ਇਸ ਵਿੱਚ ਰਾਮਗੜੀਆ School for Boys and Girls ਦੇ ਬੱਚਿਆਂ ਨੇ ਸ਼ਾਮਲ ਹੋਏ ਨੇ ਔਰ ਸਾਰਿਆਂ ਨੂੰ ਸਵੈਟਰਾਂ ਦੀ ਸੇਵਾ ਸੁਸਾਇਟੀ ਵੱਲੋਂ ਕੀਤੀ ਗਈ ਹੈ। ਬਹੁਤ ਬਹੁਤ ਧੰਨਵਾਦ ਸਾਡੇ ਸਮੁੱਚੀ ਟੀਮ ਦਾ, ਸਮੁੱਚੇ ਮੈਂਬਰ ਦਾ, ਕੋਮਲ ਸਾਹਿਬ ਦਾ, ਨਾਮਧਾਰੀ ਵੀਰ ਜੀ ਦਾ, ਰਕੇਸ਼ ਜੀ ਪ੍ਰਧਾਨ ਜੀ ਦਾ, ਸਾਰੀ ਟੀਮ ਦਾ। ਸਭ ਦੇ ਨਾਮ ਲੈਣ ਲੱਗੇ ਸਮਾਂ ਬਹੁਤ ਲੱਗ ਜਾਏਗਾ। ਉਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਮੰਨਿਆ। ਅਸੀਂ ਅੱਗੇ ਤੋਂ ਵੀ ਐਸੇ ਉਪਰਾਲੇ ਕਰਦੇ ਰਹਾਂਗੇ। ਅਕਾਲ ਪੁਰਖ ਬਖਸ਼ਿਸ਼ ਕਰਨ, ਸਾਡੇ ਹਿੰਮਤ ਬਲ ਬਖਸ਼ਣ, ਅਸੀਂ ਇਸੇ ਤਰ੍ਹਾਂ ਸਮਾਜ ਸੇਵਾ ਦੇ ਕਾਰਜ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਮਾਨਵਤਾ ਸੇਵਾ ਸੋਸਾਇਟੀ ਦੀ ਸਮੁੱਚੀ ਟੀਮ ਵੱਲੋਂ ਰਾਮਗੜੀਆ ਸਕੂਲ ਦੇ ਵਿੱਚ ਅਸੀਂ ਅੱਜ ਸਵੈਟਰ ਸਰਦੀਆਂ ਦੇ ਕਰਕੇ ਬੱਚਿਆਂ ਵਿੱਚ ਵੰਡਣ ਦਾ ਸਮਾਰੋਹ ਕੀਤਾ ਸੀ, ਜਿੱਥੇ ਸਾਡੇ ਮੁੱਖ ਮਹਿਮਾਨ ਸਰਦਾਰ ਪਰਮਜੀਤ ਸਿੰਘ ਘੁੰਮਣ ਜੀ ਤੇ ਜਗਮੀਤ ਸਿੰਘ ਸੋਖੀ ਜੀ ਆਏ ਤੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਤੇ ਤਕਰੀਬਨ 150 ਤੋਂ ਕਰੀਬ ਬੱਚਿਆਂ ਨੂੰ ਇਹਨਾਂ ਨੇ ਸਵੈਟਰ ਵੰਡੇ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇੱਦਾਂ ਦੇ ਧਰਮ ਕਰਮ ਦੇ ਕੰਮਾਂ ਦੇ ਵਿਚਕਾਰ ਸਾਡੇ ਮਹਿਮਾਨ ਸਾਹਿਬਾਨ, ਤੁਸੀਂ ਮੀਡੀਆ ਸਾਹਿਬਾਨ ਸਾਰੇ ਰਲ ਮਿਲ ਕੇ ਜਦੋਂ ਯੋਗਦਾਨ ਪਾਉਂਦੇ ਹੋ। ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਜਣੇ ਸਾਡੇ ਨਾਲ ਇੱਦਾਂ ਹੀ ਸਾਡਾ ਸਾਥ ਦਿਓ। ਅਸੀਂ ਇਸ NGO ਨੂੰ ਵਰਲਡ ਲੈਵਲ ਤੇ ਵੀ ਲੈ ਕੇ ਜਾਵਾਂਗੇ। ਇਸ NGO ਦੇ ਵਿੱਚ ਸਾਡੇ ਨਾਲ ਸਭ ਤੋਂ ਇੱਕ ਅਹਿਮ ਰੋਲ ਸਾਡੇ ਮਨਜੀਤ ਸਿੰਘ ਅਰੋੜਾ ਜੀ ਦਾ ਹੈ। ਜਿੱਥੇ ਵੀ ਡਿਊਟੀ ਲੱਗਦੀ ਹੈ, ਜਿੱਥੇ ਵੀ ਡਿਊਟੀ ਲੱਗਦੀ ਹੈ, ਮਨਜੀਤ ਸਿੰਘ ਅਰੋੜਾ ਜੀ ਸਾਡੇ ਨਾਲ, ਸਤਨਾਮ ਸਿੰਘ ਕੋਮਲ ਜੀ ਨੇ, ਰਾਮਧਾਰੀ ਅੰਕਲ ਜੀ ਨੇ, ਗੁਰਵਿੰਦਰ ਸਿੰਘ ਗਿਆਸਪੁਰਾ ਜੀ ਨੇ, ਸਾਡੇ ਵੱਡੇ ਵੀਰ ਜੀ ਨੇ, ਗੁਪਤਾ ਜੀ ਨੇ, ਮਤਲਬ ਸਾਡੇ ਜਿੰਨੇ ਵੀ ਮਤਲਬ ਮਹਿਮਾਨ ਸਾਹਿਬਾਨ ਜੇ ਕਹਿ ਲਓ ਜਾਂ ਜਿੰਨੇ ਵੀ ਮੈਂਬਰ ਨੇ, ਤੇ ਇਹਨਾਂ ਦੀ ਬਦੌਲਤ ਅਸੀਂ ਇੱਥੇ ਖੜ੍ਹਦੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਹੋਰ ਇਸ NGO ਨੂੰ ਲੈ ਕੇ ਅਸੀਂ ਹੋਰ ਸਕੂਲਾਂ ਦੇ ਵਿੱਚ ਵੀ ਅਸੀਂ ਜਿੱਥੇ ਜਿੱਥੇ ਲੋੜ ਹੋਏਗੀ ਜੁੱਤੀਆਂ ਦੀ, ਸਵੈਟਰਾਂ ਦੀ ਜਾਂ ਕਾਪੀਆਂ ਕਿਤਾਬਾਂ ਦੀ ਅਸੀਂ ਵੰਡਾਂਗੇ, ਕਿਉਂਕਿ ਜੇ ਸਾਡੇ ਛੋਟੇ ਉਪਰਾਲੇ ਨਾਲ ਜੇ ਬੱਚਿਆਂ ਦਾ ਭਲਾ ਹੁੰਦਾ ਹੈ ਤੇ ਆਪ ਸਭ ਦੇ ਸਹਿਯੋਗ ਦੇ ਨਾਲ ਅਸੀਂ ਇਹ ਭਲਾ ਕਰਨ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ ਤੇ ਹਰ ਵਕਤ ਅਸੀਂ ਬੱਚਿਆਂ ਦੇ ਨਾਲ, ਸਕੂਲ ਦੇ ਨਾਲ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲੋੜਵੰਦ ਬੱਚਿਆਂ ਨੂੰ। ਤੇ ਇਹਦੇ ਵਿੱਚ ਜਿਹੜੀ ਸਾਡੀ ਸੰਸਥਾ ਦੇ ਮੈਂਬਰ ਸਾਹਿਬਾਨ ਨੇ ਦੇ ਵਿੱਚ ਵੀ ਸਵੈਟਰਾਂ ਦੀ ਸੇਵਾ ਕਰ ਰਹੇ ਆ। ਇਹ ਸਾਡਾ ਛੋਟਾ ਜਿਹਾ ਉਪਰਾਲਾ ਵੀ ਤਾਂ ਜੋ ਕਿ ਹੁਣ ਠੰਡ ਆ ਰਹੀ ਆ ਤੇ ਬੱਚਿਆਂ ਨੂੰ ਠੰਡ ਤੋਂ ਬਚਾਅ ਹੋ ਸਕੇ। ਤੇ ਸਾਡੀ ਸੰਸਥਾ ਦਾ ਇਹੀ ਉਦੇਸ਼ ਹੈ ਵੀ ਬੱਚਿਆਂ ਦੀ ਜਿਹੜੀ ਵੀ ਲੋੜ ਹੈਗੀ ਉਹਨਾਂ ਦੀ, ਵੱਧ ਤੋਂ ਵੱਧ ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇ। ਤੇ ਸਾਨੂੰ ਬੜੀ ਖੁਸ਼ੀ ਹੁੰਦੀ ਆ ਤੇ ਜਿਹੜੇ ਬੱਚੇ ਬੈਠੇ ਆ ਵੀ ਸਕੂਲ 'ਚ ਪੜ੍ਹ ਰਹੇ ਆ, ਤੇ ਇਹਨਾਂ ਨੂੰ ਮੈਨੂੰ ਤਾਂ ਪਤਾ ਇਸ ਸਕੂਲ ਬਾਰੇ, ਤੇ ਬਹੁਤ ਇੱਥੇ ਬੱਚਿਆਂ ਦੀ ਹਰ ਪੱਖੋਂ।
ਗੁਰੂ ਜੀ ਔਰ ਪਿਆਰੇ ਵਿਦਿਆਰਥੀਓ, ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਗੜੀਆ ਐਜੂਕੇਸ਼ਨ ਸੋਸਾਇਟੀ, ਰਾਮਗੜੀਆ ਸਕੂਲ, ਰਾਮਗੜੀਆ ਕਾਲਜ, ਇਹ ਨਾਂ ਕੁੱਲ ਦੁਨੀਆ ਦੇ ਵਿੱਚ ਕਿਤੇ ਵੀ ਲਿਆ ਜਾਵੇ ਤਾਂ ਕਿਤੇ ਨਾ ਕਿਤੇ ਉਸ ਕੰਟਰੀ ਦੇ ਵਿੱਚ, ਉਸ ਸ਼ਹਿਰ ਦੇ ਵਿੱਚ ਕੋਈ ਇੱਕ ਵਿਅਕਤੀ ਹੱਥ ਖੜਾ ਕਰ ਦਿੰਦਾ ਕਿ ਮੈਂ ਵੀ ਰਾਮਗੜੀਆ ਸਕੂਲ ਜਾਂ ਕਾਲਜ ਦਾ ਵਿਦਿਆਰਥੀ ਜਾਂ ਵਿਦਿਆਰਥਣ ਹਾਂ। ਤੇ ਸਾਨੂੰ ਆਪਣੇ ਆਪ ਤੇ ਮਾਣ ਹੁੰਦਾ ਹੈ ਕਿ ਸਾਡੇ ਲੁਧਿਆਣੇ ਸ਼ਹਿਰ ਦਾ ਨਾਂ, ਜਿਹਦੀ ਨੀਂਹ ਸਾਡੇ ਬਜ਼ੁਰਗਾਂ ਨੇ ਰੱਖੀ ਸੀ, ਰਾਮਗੜੀਆ ਐਜੂਕੇਸ਼ਨ ਕੌਂਸਲ ਬਣਾਈ, ਜਿਹਨੂੰ ਅੱਜ ਸਰਦਾਰ ਜੋਧ ਸਿੰਘ ਜੀ ਬਖੂਬੀ ਸੰਭਾਲ ਰਹੇ, ਉਹਦੀ ਸਮੁੱਚੀ ਟੀਮ ਸੰਭਾਲ ਰਹੀ ਹੈ ਔਰ ਇੱਕ ਬੜੀ ਵੱਡੀ ਸੇਵਾ ਹੈ ਵਿੱਦਿਆ ਦੀ ਦਾਤ ਦੇਣੀ। ਅੱਜ ਦੇ ਸਮੇਂ ਦੇ ਹਾਣੀ ਬਣਾ ਕੇ ਬੱਚਿਆਂ ਦੀ ਇੱਕ ਉਸ ਪਨੀਰੀ ਨੂੰ ਤਿਆਰ ਕਰਕੇ ਸੁਸਾਇਟੀ 'ਚ ਭੇਜਣਾ, ਜਿਨ੍ਹਾਂ ਨੇ ਅੱਗੇ ਜਾ ਕੇ ਸਾਡੇ ਭਵਿੱਖ
ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ।
ਸਰ ਜਗਵੀਰ ਸਿੰਘ ਜੀ ਸੋਖੀ।
ਸੋ ਆ ਬੋਲੇ ਸੋ ਨਿਹਾਲ।
ਸਰਦਾਰ ਹਰਦੀਪ ਸਿੰਘ ਜੀ, ਉਹ ਵੀ ਸਟੇਜ ਤੇ ਆ ਜਾਣ। ਸਰਦਾਰ ਹਰਦੀਪ ਸਿੰਘ ਆ ਗਏ।
ਬੋਲੇ ਸੋ ਨਿਹਾਲ।
ਮੈਂਬਰ ਸਾਹਿਬਾਨ ਨੂੰ ਬੇਨਤੀ ਹੈ ਕਿ
ਅੱਜ ਮਾਨਵਤਾ ਭਲਾਈ ਸੋਸਾਇਟੀ ਵੱਲੋਂ ਰਾਮਗੜੀਆ ਸੰਸਥਾਵਾਂ ਦੇ ਬੱਚਿਆਂ ਲਈ ਸਵੈਟਰ ਕੋਟੀਆਂ ਵੰਡੀਆਂ ਗਈਆਂ, ਜਿਹੜਾ ਕਿ ਮੈਨੂੰ ਲੱਗਦਾ ਕਿ ਬਹੁਤ ਹੀ ਇੱਕ ਵਧੀਆ ਉਪਰਾਲਾ ਹੈ। ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਹਾਂ ਕਿ ਜੇ ਬੱਚੇ ਦੇ ਆਉਣ ਵਾਲੀ ਜਿਹੜਾ ਮੌਸਮ ਹੈ ਤੇ ਬੱਚੇ ਜੋ ਗਰੀਬ ਘਰਾਂ ਦੇ ਬੱਚੇ ਸਾਡੇ ਕੋਲੇ ਆਉਂਦੇ ਨੇ, ਤਨ ਢੱਕ ਦਿੰਦੇ ਆ ਤਾਂ ਬਹੁਤ ਵੱਡਾ ਉਹਨਾਂ ਦਾ ਵਾਸਤੇ ਇੱਕ ਪੁੰਨ ਦਾ ਕੰਮ ਹੈ। ਸੋ ਮੇਰੇ ਨਾਲ ਰਾਮਗੜੀਆ ਗਰਲਸ ਸਕੂਲ ਦੇ ਪ੍ਰਿੰਸੀਪਲ ਮੈਡਮ ਮਨਦੀਪ ਕੌਰ ਜੀ ਨੇ, ਮੈਂ ਖੁਦ ਰਾਮਗੜੀਆ ਬॉयਜ਼ ਸਕੂਲ ਦੇ ਪ੍ਰਿੰਸੀਪਲ ਮਿਸਿਸ ਮਨਪ੍ਰੀਤ ਕੌਰ ਸੁੱਖੀ ਜੀ ਨੇ ਸਾਡੇ ਨਾਲ, ਤੇ ਮਾਨਵਤਾ ਭਲਾਈ ਸੁਸਾਇਟੀ ਦੇ ਇਸ ਵਕਤ ਸਾਰੇ ਜੋ ਐਗਜ਼ੈਕਟਿਵ ਟੀਮ ਹੈ ਉਹ ਸਾਡੇ ਨਾਲ ਬੈਠੀ ਹੋਈ ਹੈ ਤੇ ਅਸੀਂ ਬਹੁਤ ਧੰਨਵਾਦੀ ਹਾਂ। ਅੱਗੇ ਵੀ ਇਹ ਸਾਨੂੰ ਇਸ ਤਰ੍ਹਾਂ ਆਪਦੇ ਇਹਨਾਂ ਉਪਰਾਲਿਆਂ ਨਾਲ ਨਵਾਜਦੇ ਨੇ, ਅੱਜ ਵੀ ਨਵਾਜਿਆ ਤੇ ਇੱਥੇ ਆਇਆਂ ਲਈ ਅਸੀਂ ਜੀ ਆਇਆਂ ਨੂੰ ਤੇ ਬਹੁਤ ਧੰਨਵਾਦ ਇਹਨਾਂ ਦਾ ਤੇ ਇਸ ਉਪਰਾਲੇ ਲਈ ਵੀ ਬਹੁਤ।
ਰਾਮਗੜੀਆ ਗਰਲਸ ਸੀਨੀਅਰ ਸੈਕੰਡਰੀ ਸਕੂਲ ਹਮੀਰਪੁਰ। ਮੇਰੇ ਨਾਲ ਨੇ ਮੈਡਮ ਪ੍ਰਿੰਸੀਪਲ ਮਨਪ੍ਰੀਤ ਕੌਰ, ਸੁੱਖੀ ਮੈਡਮ ਸਾਡੇ ਨਾਲ ਨੇ। ਅੱਜ ਮਾਨਵਤਾ ਭਲਾਈ ਸੇਵਾ ਸੋਸਾਇਟੀ ਵੱਲੋਂ ਬੱਚਿਆਂ ਨੂੰ ਜੋ ਸਵੈਟਰ ਕੋਟੀਆਂ ਵੰਡੇ ਗਏ ਆ, ਉਹਨਾਂ ਲਈ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿਛਲੀ ਵਾਰੀ ਇਹਨਾਂ ਨੇ ਬੱਚਿਆਂ ਨੂੰ ਸ਼ੂਜ਼ ਦਿੱਤੇ ਸੀ ਤੇ ਇਸ ਦੇ ਨਾਲ ਬਹੁਤ ਸਾਨੂੰ ਬੱਚਿਆਂ ਨੂੰ ਆਸਰਾ ਲੱਗਦਾ ਇਸ ਚੀਜ਼ ਦਾ, ਤੇ ਮੈਨੂੰ ਆਸ ਹੈ ਕਿ ਜਿਵੇਂ ਸਾਡੀ ਹੁਣ ਮਦਦ ਕਰ ਰਹੇ ਆ ਬੱਚਿਆਂ ਦੀ, ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਕਰਨਗੇ। ਇਸ ਸੰਸਥਾ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਰਾਮਗੜੀਆ ਸਕੂਲ ਦੇ ਬੱਚਿਆਂ ਵਾਸਤੇ ਅੱਜ ਮਾਨਵਤਾ ਭਲਾਈ ਸੇਵਾ ਸੋਸਾਇਟੀ ਦੀ ਸਾਰੀ ਟੀਮ ਵੱਲੋਂ ਇੱਕ ਬਹੁਤ ਹੀ ਵਧੀਆ ਇਨੀਸ਼ੀਏਟਿਵ ਲਿਆ ਗਿਆ ਹੈ ਕਿ ਸਰਦੀ ਦੇ ਮੌਸਮ ਨੂੰ ਵੇਖਦੇ ਹੋਏ ਇਹਨਾਂ ਗਰਲਜ਼ ਔਰ ਬੁਆਏਜ਼ ਨੂੰ ਅੱਜ ਸਵੈਟਰ ਦਿੱਤੇ ਗਏ ਹੈਗੇ ਨੇ, ਜਿਨ੍ਹਾਂ ਨੇ ਵੀ ਆਪਣਾ ਤਿਲ ਫੁੱਲ ਦੇ ਕੇ ਇਹਨਾਂ ਬੱਚਿਆਂ ਦੀ ਸੇਵਾ ਕੀਤੀ ਹੈ। ਪਰਮਾਤਮਾ ਉਹਨਾਂ ਦੇ ਹੋਰ ਕਾਰਜ ਰਾਸ ਕਰੇ ਔਰ ਸਾਰਿਆਂ ਨੂੰ ਆਪਾਂ ਇਹੀ ਬੇਨਤੀ ਕਰਦੇ ਹੈਗੇ ਹਾਂ ਕਿ ਜਿੱਥੇ ਆਪਾਂ ਆਪਣੇ ਪਰਿਵਾਰ ਵਾਸਤੇ ਸੋਚਦੇ ਹਾਂ ਤੇ ਸਮਾਜ ਦੇ ਉਸ ਵਰਗ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਹੈਗੇ ਨੇ, ਉਹਨਾਂ ਵਾਸਤੇ ਵੀ ਜ਼ਰੂਰ ਸੋਚੋ। ਜੋ ਵੀ ਤਿਲ ਫੁੱਲ ਹੈਗਾ ਆ, ਉਹ ਜ਼ਰੂਰ ਇਸ ਤਰ੍ਹਾਂ ਦੀਆਂ ਜਿਹੜੀਆਂ NGOs ਹੈ ਨੇ, ਉਹਨਾਂ ਦੇ ਵਿੱਚ ਤੁਸੀਂ ਯੋਗਦਾਨ ਦੇਵੋ ਤਾਂ ਕਿ ਇਹਨਾਂ ਬੱਚਿਆਂ ਨੂੰ ਆਪਾਂ ਫਾਇਦਾ ਪਹੁੰਚਾ ਸਕੀਏ। ਕਹਿੰਦੇ, अपने लिए जीना तो आम कहानी है, दूसरों के लिए जीना ही जिंदगानी है। ਹਰ ਕੋਈ ਆਪਣੇ ਲਈ ਸੋਚਦਾ ਹੈਗਾ ਹੈ। ਕੋਸ਼ਿਸ਼ ਕਰੀਏ ਕਿ ਆਪਾਂ ਆਪਣੇ ਆਲੇ ਦੁਆਲੇ ਜਿਸ ਨੂੰ ਜਿਸ ਚੀਜ਼ ਦੀ ਲੋੜ ਹੈ, ਉਹਦੀ ਬਾਂਹ ਫੜੀਏ ਔਰ ਸਮਾਜ ਦੇ ਵਿੱਚ ਬਰਾਬਰਤਾ ਦੇ ਆਪਾਂ ਸਮਾਜ।